ਪਿਛਲੇ ਦਿਨੀਂ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਆਰਡਰ ਪਾਸ ਕੀਤਾ ਹੈ, ਜਿਹਦੇ ਤੇ ਬਹੁਤ ਘੱਟ ਲੋਕਾਂ ਦੀ ਨਿਗਾਹ ਗਈ। ਦਰਅਸਲ ਕੀ ਹੈ ਕਿ ਹਾਈ ਕੋਰਟ ਨੇ ਨਿੱਜੀ ਸਕੂਲਾਂ ਨੂੰ ਇੱਕ ਤਾਕੀਦ ਕੀਤੀ ਆ। ਉਹ ਤਾਕੀਦ ਕੀ ਆ, ਉਸ ਤੇ ਆਉਨੇ ਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਭਾਰਤ ਦੇ ਵਿੱਚ ਸਿੱਖਿਆ ਦਾ ਅਧਿਕਾਰ ਐਕਟ 2009 ਦੇ ਵਿੱਚ ਲਾਗੂ ਹੋਇਆ ਸੀਗਾ। ਇਸ ਸਿੱਖਿਆ ਦੇ ਅਧਿਕਾਰ ਦੇ ਐਕਟ ਨੂੰ ਲਿਆਉਣ ਦੇ ਵਿੱਚ ਮਨਮੋਹਨ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਸੀਗਾ। ਸਰਦਾਰ ਸਾਹਿਬ ਨੇ ਜੋ ਕੰਮ ਕੀਤੇ ਆ, ਠੀਕ ਆ, ਬਹੁਤ ਸਾਰੀ ਕਈ ਵਾਰ ਆਪਾਂ ਕਮੀ ਪੇਸ਼ੀ ਦੇਖਦੇ ਆ, ਰਹਿ ਜਾਂਦੀ ਆ ਕੰਮਾਂ ਕਾਰਾਂ 'ਚ। ਸਿਆਸਤਦਾਨ ਵੈਸੇ ਵੀ ਸੰਪੂਰਨ ਨਹੀਂ ਹੁੰਦੇ, ਪਰ ਸਰਦਾਰ ਸਾਹਿਬ ਦੇ ਕੰਮਾਂ ਦੀ ਹਮੇਸ਼ਾ ਹਮੇਸ਼ਾ ਚਰਚਾ ਹੁੰਦੀ ਰਹੇਗੀ। ਦਰਅਸਲ ਕੀ ਹੈ ਕਿ ਹਾਈ ਕੋਰਟ ਨੇ ਆ ਜਿਹੜਾ ਹੁਣ ਅਕਾਦਮਿਕ ਸੈਸ਼ਨ ਆਉਣਾ ਹੈ, ਅਪ੍ਰੈਲ ਤੋਂ ਜਿਹੜਾ ਸਟਾਰਟ ਹੋਏਗਾ, ਇਹਦੇ ਵਾਸਤੇ ਨਿੱਜੀ ਸਕੂਲਾਂ ਨੂੰ ਹਦਾਇਤ ਦਿੱਤੀ ਸੀਗੀ। ਹਦਾਇਤ ਕਹਿ ਲਓ, ਆਰਡਰ ਦਿੱਤਾ, ਇਹ ਵੀ ਕਹਿ ਸਕਦੇ ਆ। ਆਰਡਰ ਕੀ ਹੈ ਕਿ ਬਾਈ ਤੁਹਾਨੂੰ 25% ਇਕਨੋਮਿਕ ਵੀਕਰ ਸੈਕਸ਼ਨ ਵਾਸਤੇ ਕੋਟਾ ਜਿਹੜਾ ਉਹ ਦੇਣਾ ਹੀ ਪਊਗਾ। ਹਾਲਾਂਕਿ ਇਹਦੇ ਤੇ ਪੰਜਾਬ ਸਰਕਾਰ, ਜਿਹੜੀ ਕਿ ਹੁਣ ਤੱਕ ਇਸ ਕੋਟੇ ਨੂੰ ਨਹੀਂ ਸੀ ਦਵਾ ਰਹੀ, ਕਿਉਂ? ਉਸ ਕਿਉਂ ਦਾ ਜਵਾਬ ਵੀ ਲੈਂਦੇ ਆ। ਇਸ ਸਰਕਾਰ ਨੇ ਹੁਣ ਤੱਕ ਕੋਈ ਚੂੰ ਚਾਂ ਸ਼ੂੰ ਸ਼ਾਂ ਨਹੀਂ ਕੀਤੀ ਇਹਦੇ ਤੇ ਕਿ ਹਾਂ ਬਾਈ ਅਸੀਂ ਇਦਾਂ ਕਰਾਂਗੇ ਜੀ, ਇਦਾਂ ਕਰਾਂਗੇ, ਇਦਾਂ ਕਰਾਂਗੇ। ਤਾਂ ਹੁਣ ਜਿਹੜੇ ਨਿੱਜੀ ਸਕੂਲਾਂ ਵਾਲੇ ਆ, ਉਹ ਮੈਦਾਨ 'ਚ ਆ ਗਏ। ਉਹ ਕਹਿੰਦੇ ਕਿ ਅਸੀਂ ਤਿਆਰ ਆ। Why are you so lazy? I am getting crazy. ਤਾਂ ਉਹ ਕਹਿੰਦੇ ਕਿ ਭਾਈ ਅਸੀਂ ਮੈਦਾਨ ਦੇ ਵਿੱਚ ਆ ਗਏ ਆ ਜੀ। ਤਾਂ ਇਹਨਾਂ ਨੇ ਜੋ Federation of Private School and Associations ਵਾਲੇ ਆ, ਅੰਕੜੇ ਵੀ ਦੇ ਦਿੱਤੇ। ਇਹਨਾਂ ਨੇ ਕਿਹਾ ਕਿ CBSE school ਜਿਹੜੇ ਆ ਉਹ 1500 ਆ, ICSE school ਜਿਹੜੇ ਉਹ 100 ਆ, PSEB Punjab school education board ਵਾਲੇ ਜਿਹੜੇ ਸਕੂਲ ਆ, ਇਹਦੇ ਨਾਲ ਜੁੜੇ ਨਿੱਜੀ ਸਕੂਲ ਆ, ਉਹ ਹੈਗੇ ਆ 5400, ਤੇ ਜੋ ਐਸੋਸੀਏਟਡ ਸਕੂਲ ਆ ਉਹ ਲਗਭਗ 1000। ਮਤਲਬ ਕਿ ਜੇ ਆਪਾਂ ਦੇਖੀਏ ਤੇ ਹਜ਼ਾਰਾਂ ਦੀ ਤਾਦਾਦ ਨਿੱਜੀ ਸਕੂਲਾਂ ਦੀ ਹੈ, ਜਿਹੜੇ ਕਿ 25% ਕੋਟਾ ਦੇਣ ਵਾਸਤੇ ਤਿਆਰ ਬਰ ਤਿਆਰ ਨੇ। ਹੁਣ ਸਮੱਸਿਆ ਕਿੱਥੇ ਆ? ਇਹਦੇ ਵਿੱਚ ਜੋ ਮੈਂ ਕਿਹਾ ਨਾ ਕਿ ਕਿਉਂ ਦਾ ਜਵਾਬ ਲੱਭਾਂਗੇ, ਉਹ ਵੀ ਆ ਜਾਣਾ ਆ। ਦਰਅਸਲ ਕੀ ਆ ਕਿ ਇਹਦੇ ਵਿੱਚ ਇੱਕ ਸਿੰਪਲ ਕੰਮ ਕਰਨਾ ਹੁੰਦਾ ਹੈ। ਮਾਪਿਆਂ ਨੇ ਜਾ ਕੇ ਡਿਪਟੀ ਕਮਿਸ਼ਨਰ ਨੂੰ ਜਾਂ ਜੋ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਹੁੰਦਾ ਹੈ, ਉਸ ਨੂੰ ਇੱਕ ਅਰਜ਼ੀ ਦੇਣੀ ਹੁੰਦੀ ਹੈ, ਜਾਂ ਕੋਈ ਸਮਰੱਥ ਅਧਿਕਾਰੀ ਵੀ ਹੋ ਸਕਦਾ ਇਸ ਬਾਬਤ, ਕਿ ਉਹਨੂੰ ਅਰਜ਼ੀ ਦੇ ਕੇ ਉਹਨਾਂ ਨੇ ਆਪਣੀ ਸੀਟ ਜਿਹੜੀ ਆ ਉਹ ਲੈ ਲੈਣੀ ਹੁੰਦੀ ਆ ਇਸ ਕੋਟੇ ਦੇ ਤਹਿਤ। ਪਰ ਇਹਦੇ ਵਿੱਚ ਇੱਕ ਸ਼ਰਤ ਬਹੁਤ ਅੜਿੱਕੇ ਵਾਲੀ ਆ।
ਕਿ ਉਕਤ ਬੱਚੇ ਦਾ ਜੋ ਸਕੂਲ ਹੈ, ਨਿੱਜੀ ਸਕੂਲ, ਤਾਂ ਉਹਦੇ ਦਾਇਰੇ 'ਚ 3 ਕਿਲੋਮੀਟਰ ਐਟਲੀਸਟ ਕੋਈ ਸਰਕਾਰੀ ਸਕੂਲ ਨਹੀਂ ਹੋਣਾ ਚਾਹੀਦਾ। ਇਹ ਬਹੁਤ ਪੰਗੇ ਵਾਲੀ ਸ਼ਰਤ ਹੈ ਕਿ 3 ਕਿਲੋਮੀਟਰ ਤੱਕ ਕੋਈ ਸਰਕਾਰੀ ਸਕੂਲ ਜਿਹੜਾ ਨਾ ਹੋਵੇ। ਹੁਣ ਇਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਹੈ, ਉਹ ਆਉਂਦੀ ਹੈ ਕਿ ਰਾਜ ਸਰਕਾਰ ਨੇ ਨਿਰਧਾਰਤ ਫੀਸ ਜਿਹੜੀ ਹੈ ਨਿੱਜੀ ਸਕੂਲਾਂ ਨੂੰ ਪੇ ਕਰਨੀ ਹੁੰਦੀ ਹੈ। ਇਸੇ ਕਰਕੇ ਤੁਸੀਂ ਦੇਖੋਗੇ ਕਿ ਅੱਜ ਤੱਕ ਪੰਜਾਬ ਦੇ ਵਿੱਚ ਇਹ ਜਿਹੜਾ ਇਕਨੋਮਿਕ ਵੀਕਰ ਸੈਕਸ਼ਨ ਵਾਸਤੇ ਕੋਟਾ 25%, ਯਾਨੀ ਇੱਕ ਚੌਥਾਈ, ਇਹ ਲਾਗੂ ਹੀ ਨਹੀਂ ਹੋਇਆ। ਕਿਉਂ? ਕਿਉਂਕਿ ਇਹਨਾਂ ਦੀ ਤੇ ਬੱਕਰੀ ਪਹਿਲਾਂ ਹੀ ਨਹਾਤੀ ਪਈ ਹੈ, ਤੁਹਾਨੂੰ ਪਤਾ ਹੈ, ਪੈਸੇ ਧੇਲੇ ਦੀ ਤੇ ਪਹਿਲਾਂ ਹੀ ਤੰਗੀ ਆ, ਪਿਛਲੀਆਂ ਸਰਕਾਰਾਂ 'ਚ ਵੀ ਆਹੀਓ ਹਾਲ ਸੀਗਾ। ਸੋ ਇਸ ਕਰਕੇ ਇਹਨਾਂ ਨੂੰ ਇਹ ਆ ਕਿ ਫਾਲਤੂ ਦਾ ਬੋਝ ਹੁਣ ਕੌਣ ਸਹਿਣ ਕਰੇ। ਤਾਂ ਪਰ ਇਹਦੇ ਵਿੱਚ ਇਹ ਕੋਈ ਜਾਤ ਆਧਾਰਿਤ ਕੋਟਾ ਨਹੀਂ, ਆਰਥਿਕ ਤੌਰ ਤੇ ਪਛੜੇ ਲੋਕਾਂ ਦੇ ਬੱਚਿਆਂ ਦਾ ਸਵਾਲ ਆ ਕਿ ਜਿੱਥੇ ਜਿੱਥੇ ਉਹ ਲਾਭਪਾਤਰੀ ਹੋ ਸਕਦੇ ਆ, ਉਹਨਾਂ ਨੂੰ ਇਹ ਲਾਭ ਮਿਲ ਜਾਣਾ ਚਾਹੀਦਾ। ਮੈਂ ਸਰਕਾਰੀ ਸਕੂਲਾਂ ਦਾ ਕਦਾਚਿਤ ਵਿਰੋਧੀ ਨਹੀਂ ਆ, ਮੈਂ ਕਹਿੰਦਾ ਕਿ ਫੰਨੇ ਖਾਂ ਸਕੂਲ ਹੋਣੇ ਚਾਹੀਦੇ ਆ, ਪਰ ਜੋ ਵਿਧਾਨਕ ਤੇ ਜੋ ਹੁਣ ਕਾਨੂੰਨੀ ਰੂਪ ਦੇ ਵਿੱਚ ਕੋਟਾ ਨਿਰਧਾਰਤ ਕੀਤਾ ਹੈ, ਉਸ ਨੂੰ ਅਮਲ 'ਚ ਲਿਆ ਦੇਣਾ ਚਾਹੀਦਾ ਹੈ, ਮੇਰਾ ਐਸਾ ਮੰਨਣਾ ਹੈ। ਤਾਂ ਪਰ ਸਰਕਾਰ ਹੁਣ ਜਾਂ ਤਾਂ ਚੈਲੰਜ ਕਰੇਗੀ ਇਸ ਫੈਸਲੇ ਨੂੰ ਤੇ ਜਾਂ ਫਿਰ ਪ੍ਰਵਾਨ ਕਰੇਗੀ। ਜੇ ਪ੍ਰਵਾਨ ਕਰੇਗੀ ਤਾਂ ਫਿਰ ਇੱਕ ਨਵਾਂ ਰਸਤਾ ਖੁੱਲ੍ਹ ਜਾਏਗਾ EWS ਵਾਸਤੇ ਕਿ ਉਹ ਜਾ ਕੇ ਆਪਣੇ ਬੱਚਿਆਂ ਨੂੰ ਦਾਖਲ ਕਰਵਾ ਸਕਦੇ ਆ ਨੇੜ ਦੇ ਨਿੱਜੀ ਸਕੂਲ 'ਚ। ਪਰ ਸ਼ਰਤ ਇੱਕ ਸਭ ਤੋਂ ਵੱਡੀ ਹੈ ਕਿ 3 ਕਿਲੋਮੀਟਰ ਦੇ ਦਾਇਰੇ 'ਚ ਸਰਕਾਰੀ ਸਕੂਲ ਨਹੀਂ ਹੋਣਾ ਚਾਹੀਦਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।